ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਇੱਕ ਕਹਾਵਤ ਹੈ ਕਿ ਇੱਕ ਸਿੱਖ ਜਿਹੜਾ ਸਵਾ ਲੱਖ ਤੋਂ ਵੀ ਭਾਰੀ ਹੁੰਦਾ ਹੈ, ਤੇ ਇਹ ਕਹਾਵਤ ਜਿਹੜੀ ਹੈ ਇਹ ਕਿਉਂ ਕਹੀ ਜਾਂਦੀ ਹੈ, ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਇਸ ਵੀਡੀਓ 'ਚ ਤੁਹਾਨੂੰ ਸਬੂਤ ਵੀ ਤੁਹਾਨੂੰ ਅੱਜ ਦਵਾਂਗੇ ਕਿ ਇਹ ਗੱਲ ਕਿਉਂ ਕੀਤੀ ਜਾਂਦੀ ਹੈ ਤੇ ਇਹ ਕਹਾਵਤ ਕਿੰਜ ਬਣੀ ਹੈ। ਇੱਥੇ ਜੀ ਇੱਕ ਤੇਰਾਂ ਸਾਲ ਦਾ ਸਿੱਖ ਬੱਚਾ ਜਿਹਨੇ ਬਾਬਾ ਬਾਗੇਸ਼ਵਰ ਨੂੰ ਇੱਥੇ ਜੇ ਬਾਗੇਸ਼ਵਰ ਲਾਈਕ ਤੁਸੀਂ ਤੁਹਾਨੂੰ ਪਤਾ ਹੀ ਹੋਗਾ ਹੋਏਗਾ ਕਿ ਕੌਣ ਹੈ, ਠੀਕ ਹੈ, ਉਹਨੂੰ ਚੈਲੰਜ ਦਿੱਤਾ ਹੈ। ਕੀ ਚੈਲੰਜ ਦਿੱਤਾ ਇਸ ਬੱਚੇ ਨੇ ਬਾਬਾ ਬਾਗੇਸ਼ਵਰ ਨੂੰ? ਕਿਉਂਕਿ ਤੁਸੀਂ ਕਾਫੀ ਸਾਰੀਆਂ ਵੀਡੀਓਜ਼ ਵੀ ਵੇਖੀਆਂ ਹੋਣਗੀਆਂ ਕਿ ਸਿੱਖਾਂ ਬਾਰੇ 'ਚ, ਠੀਕ ਹੈ, ਤੇ ਗੱਲ ਕੀਤੀ ਜਾਂਦੀ ਹੈ ਤੇ ਸਿੱਖਾਂ ਨੂੰ ਜਿਹੜਾ ਹੈ ਲਾਈਕ ਇਨਫੀਰੀਅਰ ਜਿਹੜਾ ਉਹ ਸ਼ੋਅ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੇ ਹਜੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ, ਵੀਡੀਓ ਤੁਸੀਂ ਆਖਿਰ ਤੱਕ ਵੇਖਣੀ, ਕਾਫੀ ਇਨਫੋਰਮੇਟਿਵ ਵੀਡੀਓ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਤੇ ਚੱਲਦੇ ਹਾਂ, ਵੇਖਦੇ ਹਾਂ video, let's go.
Bageshwar Dham ਵਾਲੇ ਬਾਬੇ ਨੂੰ ਚੈਲੰਜ ਕੀਤਾ ਕਿ ਬੰਦੀ ਛੋੜ ਦਿਵਸ ਦੇ ਉੱਤੇ Sachkhand Shri Harmandir Sahib ਆ ਕੇ ਮੇਰੇ ਨਾਲ ਖੁੱਲੀ ਡਿਬੇਟ ਕਰੇ।
No, so guys, let's play.
ਕੀ ਮਨ ਦੇ ਵਿੱਚ ਆ ਕੇ ਅਸੀਂ ਚੈਲੰਜ ਕੀਤਾ ਡਿਬੇਟ ਦੇ ਲਈ?
ਇਹ ਡਿਬੇਟ ਤਾਂ ਰੱਖੀ ਗਈ ਹੈ ਕਿ ਉਹ ਇੱਥੇ ਆ ਕੇ ਸਾਨੂੰ ਦੱਸੇ ਕਿ ਸੱਤਰ ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ, ਉਦੋਂ ਦੀ ਦੇਸ਼ ਦੀ ਸੱਤਾ ਹਿੰਦੂਆਂ ਦੇ ਹੱਥ 'ਚ ਹੀ ਰਹੀ ਹੈ, ਤੇ ਸਾਨੂੰ ਦੱਸੇ ਆ ਕੇ ਕਿ ਉਹਦੇ ਰਾਜ ਵਿੱਚ ਕੀ ਹੋਇਆ, ਹਿੰਦੂਆਂ ਦੇ ਰਾਜ ਵਿੱਚ ਕੀ ਹੋਇਆ, ਤੇ ਅਸੀਂ ਫਿਰ ਦੱਸਾਂਗੇ ਖਾਲਸੇ ਦੇ ਰਾਜ ਵਿੱਚ ਕੀ ਹੋਇਆ। ਕਿੰਨੇ ਹੀ ਧੀਆਂ ਭੈਣਾਂ ਦੀ ਬੇਪੱਤੀਆਂ ਹੋਈਆਂ, ਕਿੰਨੇ ਦੰਗੇ ਹੋਏ, ਸ਼੍ਰੀ ਹਰਿਮੰਦਰ ਸਾਹਿਬ ਉੱਤੇ ਟੈਂਕਾਂ ਚਾੜੇ ਇਹਨਾਂ ਨੇ, ਆਰਮੀ ਇੱਥੇ ਜੁੱਤੀਆਂ ਲੈ ਕੇ ਅੰਦਰ ਵੜਾਈ।
Hmm
ਜਦੋਂ ਵੀ ਕੋਈ ਪੰਜਾਬ ਦੇ ਵਿੱਚ ਮਾਹੌਲ ਸਹੀ ਹੋਣ ਲੱਗ ਜਾਂਦਾ, ਸੋ ਬਾਹਰੋਂ ਆ ਕੇ ਕੋਈ ਨਾ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ। ਇਦਾਂ ਬਾਰ-ਬਾਰ ਕਿਉਂ ਹੋ ਰਿਹਾ?
ਕੋਈ ਵੀ ਦੇਸ਼ ਨਹੀਂ ਚਾਹੇਗਾ ਕਿ ਜੋ ਸ਼ੇਰ ਨੇ ਉਹ ਆਪਣਾ ਰਾਜ ਕਾਇਮ ਕਰਨ। ਜਿੱਥੇ ਵੀ ਖਾਲਸਾ ਉੱਗਣ ਲੱਗਦਾ, ਜਿੱਥੇ ਵੀ ਖਾਲਸਾ ਆਪਣਾ ਰਾਜ ਕਰਨ ਰਾਜ ਕਾਇਮ ਕਰਨ ਦੀ ਸ਼ੁਰੂਆਤ ਕਰਦਾ, ਉੱਥੇ ਹੀ ਇਹ ਆਪਣੀ ਏਜੰਸੀਆਂ ਦੇ ਬੰਦੇ ਭੇਜ ਦਿੰਦੇ। ਹੁਣ ਖਾਲਸਾ ਆਪ ਖੁਦ ਮੁਖਤਿਆਰ ਹੋਵੇਗਾ, ਖਾਲਸਾ ਆਪਣਾ ਰਾਜ ਲੈ ਕੇ ਆਵੇਗਾ।
ਲੱਗਦਾ ਤੁਸੀਂ ਇਕੱਲੇ ਬੈਠ ਕੇ ਬਾਗੇਸ਼ਵਰ ਧਾਮ ਵਾਲੇ ਬਾਬੇ ਨਾਲ ਡਿਬੇਟ ਕਰ ਸਕਦੇ ਹੋ?
hmm
ਦੇਖੋ, ਇਹ ਗੁਰੂ ਦਾ ਸਿੰਘ ਇਕੱਲਾ ਹੀ ਬੈਠੇਗਾ। ਹੁਣ ਇੱਥੇ ਸਾਰੀ ਸੰਗਤ ਆਵੇ ਤੇ ਅਤੇ ਉਹ ਬਾਗੇਸ਼ਵਰ ਧਾਮ ਵਾਲਾ ਵੀ ਆਵੇ, ਦੀਵਾਲੀ ਵਾਲੇ ਦਿਨ, ਬੰਦੀ ਛੋੜ ਦਿਵਸ ਵਾਲੇ ਦਿਨ ਆਵੇ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਫਿਰ ਸੰਗਤ ਫੈਸਲਾ ਕਰੇ ਕਿ ਖਾਲਸਾ ਰਾਜ ਚਾਹੀਦਾ ਕਿ ਹਿੰਦੂ ਰਾਸ਼ਟਰ ਚਾਹੀਦਾ।
ਓ ਵਧੀਆ।
ਤੁਹਾਡਾ ਚੈਲੰਜ ਐਕਸੈਪਟ ਕਰਨਗੇ?
ਦੇਖੋ, ਜੇ ਉਹਦੀ ਲੱਤਾਂ ਬਾਂਹ ਨਹੀਂ ਚੱਲਦੀਆਂ, ਫਿਰ ਉਹ ਸਾਨੂੰ ਦੱਸੇ, ਉਹ ਆਪਣੀ ਜਗ੍ਹਾ ਦੱਸੇ, ਉਹ ਆਪਣਾ ਸਾਨੂੰ ਟਾਈਮ ਦੱਸੇ, ਆਪਣੀ ਡੇਟ ਦੱਸੇ।
ਹਮ
ਫਿਰ ਅਸੀਂ ਸਿੱਖ ਬੁੱਧੀਜੀਵੀਆਂ ਨਾਲ, ਹਿੰਦੂ ਬੁੱਧੀਜੀਵੀਆਂ ਨਾਲ, ਮੁਸਲਿਮ ਬੁੱਧੀਜੀਵੀਆਂ ਨਾਲ, ਈਸਾਈ ਬੁੱਧੀਜੀਵੀਆਂ ਨਾਲ ਅਸੀਂ ਉੱਥੇ ਪਹੁੰਚਾਂਗੇ। ਖਾਲਸੇ ਦਾ ਰਾਜ ਕੋਈ ਚੌਧਰੀ ਦਾ ਸਥਾਨ ਨਹੀਂ ਜਿੱਥੇ ਕੋਈ ਸਿੰਘ ਆਪਣੀ ਚੌਧਰ ਚਲਾਣਗੇ। ਖਾਲਸੇ ਦੇ ਰਾਜ ਸ਼ੁੱਧ ਰਾਜ ਹੈ।
ਹਮ
ਤੇਰਾਂ ਸਾਲ ਦੀ ਉਮਰ ਦੇ ਵਿੱਚ ਐਡਾ ਵੱਡਾ ਪੰਗਾ ਲੈਣਾ ਲੱਗਦਾ ਕਿ ਠੀਕ ਹੈਗਾ ਸਾਡੇ ਲਈ?
ਦੇਖੋ ਜੀ, ਇਹ ਉਮਰਾਂ ਵੇਖੀਆਂ ਨਹੀਂ ਜਾਂਦੀਆਂ। ਜਦੋਂ ਬਾਬਾ ਫਤਿਹ ਸਿੰਘ ਜੀ ਸੱਤ ਸਾਢੇ ਸੱਤ ਸਾਲ ਦੀ ਉਮਰ ਸੀ ਉਹਨਾਂ ਦੀ, ਇਹ ਤੇ ਗੁਰੂ ਸਾਹਿਬ ਜੀ ਦੀ ਮਿਹਰ ਆ, ਗੁਰੂ ਸਾਹਿਬ ਜੀ ਆਪ ਸਹਾਈ ਹੋਣ, ਇਹ ਸ਼ਹੀਦ ਸਿੰਘ ਆਪ ਸਹਾਈ ਹੋਣ, ਸਾਡੀ ਤਾਂ ਕੋਈ ਔਕਾਤ ਨਹੀਂ ਹੈ, ਸ਼ਹੀਦ ਸਿੰਘਾਂ ਦੀ ਮਿਹਰ ਆ। ਇਹ ਜੋ ਜੋ ਕੰਮ ਹੋ ਰਿਹਾ ਹੈ, ਇਹਨੇ ਦੰਗੇ ਹੋ ਰਹੇ ਨੇ ਮਨੀਪੁਰ ਵਿੱਚ, ਇਹਨੇ ਦੰਗੇ ਹੋਏ, ਇਹਨੇ ਧੀਆਂ ਭੈਣਾਂ ਦੀ ਬੇਪੱਤੀਆਂ ਹੋਈਆਂ, ਇਹ ਸ਼੍ਰੀ ਹਰਿਮੰਦਰ ਸਾਹਿਬ ਤੇ ਫੌਜਾਂ ਟੈਂਕ ਲੈ ਕੇ ਚੜ੍ਹ ਆਈਆਂ ਸੀ। ਇਹ ਜਦੋਂ ਇਹ ਦੇ- ਦੇਸ਼ ਆਜ਼ਾਦ ਹੋਇਆ, ਉਦੋਂ ਦੇਸ਼ ਦੇ ਦੋ ਟੋਟੇ ਹੋ ਗਏ, ਦਸ ਲੱਖ ਆਵਾਮ ਮਾਰੀ ਗਈ। ਇਹ ਨੇ ਹਿੰਦੂ ਰਾਸ਼ਟਰ ਦੀ ਗੱਲਾਂ। ਸਾਰੇ ਨਿਹੰਗ ਸਿੰਘ ਜਥੇਬੰਦੀਆਂ ਆਣੀਆਂ ਨੇ ਦੀਵਾਲੀ ਵਾਲੇ ਦਿਨ, ਬੰਦੀ ਛੋੜ ਦਿਵਸ ਵਾਲੇ ਦਿਨ, ਤੇ ਉੱਥੇ ਆ ਕੇ ਵਿਖਾਵੇ ਸਾਨੂੰ ਇਹ ਜਿਹੜਾ ਹਿੰਦੂ ਰਾਸ਼ਟਰ ਦੀ ਗੱਲਾਂ ਕਰਦਾ ਹੈ। ਜੇ ਨਹੀਂ ਇਹਦੀ ਲੱਤਾਂ ਭਾਰ ਚੱਲਦੀਆਂ, ਫਿਰ ਇਹ ਦੱਸੇ ਸਾਨੂੰ, ਫਿਰ ਅਸੀਂ ਆਵਾਂਗੇ।
ਕੋਈ ਚੈਲੰਜ ਦੇਣਾ ਚਾਹੋਗੇ ਕੈਮਰੇ ਰਾਹੀਂ, ਸਾਡੇ ਰਾਹੀਂ ਬਗੇਸ਼ਵਰ ਧਾਮ ਵਾਲੇ ਬਾਬੇ ਨੂੰ ਆਖਰੀ ਵਾਰ?
ਇਹ ਕਹਿਣਾ ਚਾਹੁੰਦੇ ਆ, ਜਾਂ ਤਾਂ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਕਰਨਾ ਬੰਦ ਕਰੇ, ਜਾਂ ਸਾਨੂੰ ਦੱਸੇ ਆ ਕੇ ਕਿ ਕਿਹੜੀਆਂ ਅੱਛਾਈਆਂ ਹੋਈਆਂ ਇਹਨਾਂ ਦੇ ਰਾਸ਼ਟਰ ਵਿੱਚ ਜੋ ਸੱਤਰਾਂ ਸਾਲਾਂ ਤੋਂ ਆਉਂਦੇ ਆ, ਬੁਰਾਈਆਂ ਹੀ ਹੋਈਆਂ ਜੋ ਹੋਈਆਂ, ਤੇ ਫਿਰ ਅਸੀਂ ਇਹਨੂੰ ਖਾਲਸੇ ਦਾ ਰਾਜ ਦੱਸਾਂਗੇ। ਖਾਲਸੇ ਦਾ ਰਾਜ ਕੀ ਹੁੰਦਾ, ਅਸੀਂ ਇਸ ਪੂਰੀ ਧਰਤੀ ਤੇ ਬਣਾ ਕੇ ਵਿਖਾਵਾਂਗੇ ਇਹਨਾਂ ਨੂੰ ਖਾਲਸੇ ਦਾ ਰਾਜ।
ਧੀਰੇਂਦਰ ਸ਼ਾਸਤਰੀ ਬਾਬਾ ਬਗੇਸ਼ਵਰ ਧਾਮ ਵਾਲੇ, ਜੋ ਕਿ ਬੀਤੇ ਦਿਨ ਕਾਫੀ ਚਰਚਾ ਦੇ ਵਿੱਚ ਦੇਖਣ ਨੂੰ ਮਿਲੇ ਸੀਗੇ, ਕਿਉਂਕਿ ਜੇ ਗੱਲ ਕਰਦੇ ਹਾਂ ਤਾਂ ਕੁਝ ਐਸੇ ਬਿਆਨ ਦੇ ਦਿੱਤੇ ਗਏ ਸੀਗੇ ਕਿ ਹਰ ਧਰਮ ਦੇ ਵਿਅਕਤੀ ਨੂੰ, ਹਰ ਧਰਮ ਦੇ ਸੰਗਠਨਾਂ ਨੂੰ ਜਿਹੜਾ ਕਿ ਠੇਸ ਪਹੁੰਚੀ ਸੀਗੀ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਜੇ ਗੱਲ ਕਰੀਏ ਤਾਂ ਉਹ ਸ਼ਬਦ ਉਚੇਚੇ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਖੜ ਕੇ ਬੋਲੇ ਗਏ ਸੀਗੇ। ਸੋ ਈਸਾਈਆਂ ਧਰਮਾਂ ਦੇ ਨਾਲ ਨਾਲ ਸਿੱਖ ਧਰਮ ਦੇ ਕੁਝ ਨਿਹੰਗ ਸਿੰਘਾਂ ਨੂੰ ਜੇ ਅਸੀਂ ਗੱਲ ਕਰਦੇ ਹਾਂ ਤਾਂ ਬਹੁਤ ਹੀ ਜ਼ਿਆਦਾ ਠੇਸ ਪਹੁੰਚੀ ਹੈ। ਸੋ ਇੱਕ ਪਵਨਦੀਪ ਸਿੰਘ ਨਾਂ ਦਾ ਨੌਜਵਾਨ, ਜੋ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਛੋਟੇ ਰੂਪ ਨਾਲ ਵੀ ਜਾਣੇ ਜਾਂਦੇ ਨੇ। ਸੋ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸਾਡੇ ਨਾਲ ਪਵਨਦੀਪ ਸਿੰਘ ਮੌਜੂਦ ਨੇ। ਇਹਨਾਂ ਨੇ ਬਗੇਸ਼ਵਰ ਧਾਮ ਵਾਲੇ ਬਾਬੇ ਨੂੰ ਚੈਲੰਜ ਕੀਤਾ ਕਿ ਬੰਦੀ ਛੋੜ ਦਿਵਸ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਕੇ ਮੇਰੇ ਨਾਲ ਖੁੱਲੀ ਡਿਬੇਟ ਕਰੇ। ਉਹ ਡਿਬੇਟ ਕਿਹੜੇ ਮੁੱਦੇ ਤੇ ਹੋਣ ਜਾ ਰਹੀ ਹੈ, ਕਿਉਂ ਕੀਤੀ ਜਾ ਰਹੀ ਹੈ, ਕੀ ਇੰਨੀ ਲੋੜ ਪੈ ਗਈ ਸੀਗੀ ਬਗੇਸ਼ਵਰ ਧਾਮ ਦੇ ਨਾਲ ਬਾਬੇ ਦੇ ਨਾਲ ਪੰਗਾ ਲੈਣ ਦੀ? ਸੋ ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਬਾ ਜੀ, ਕੀ ਮਨ ਦੇ ਵਿੱਚ ਆ ਕੇ ਅਸੀਂ ਚੈਲੰਜ ਕੀਤਾ ਡਿਬੇਟ ਦੇ ਲਈ, ਬੰਦੀ ਛੋੜ ਦਿਵਸ ਦੇ ਉੱਤੇ ਆ ਕੇ ਡਿਬੇਟ ਰੱਖੀ ਗਈ ਹੈ, ਕਿਹੜੇ ਮੁੱਦੇ ਤੇ ਹੋਣ ਜਾ ਰਹੀ ਹੈ?
ਦੇਖੋ, ਜੋ ਬਗੇਸ਼ਵਰ ਧਾਮ ਵਾਲਾ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਕਰਦਾ, ਇਹ ਡਿਬੇਟ ਤਾਂ ਰੱਖੀ ਗਈ ਹੈ ਕਿ ਉਹ ਇੱਥੇ ਆ ਕੇ ਸਾਨੂੰ ਦੱਸੇ ਕਿ ਸੱਤਰ ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਏ ਨੂੰ, ਉਦੋਂ ਦੀ ਦੇਸ਼ ਦੀ ਸੱਤਾ ਹਿੰਦੂਆਂ ਦੇ ਹੱਥ 'ਚ ਹੀ ਰਹੀ ਹੈ, ਤੇ ਸਾਨੂੰ ਦੱਸੇ ਆ ਕੇ ਕਿ ਉਹਦੇ ਰਾਜ ਵਿੱਚ ਕੀ ਹੋਇਆ, ਹਿੰਦੂਆਂ ਦੇ ਰਾਜ ਵਿੱਚ ਕੀ ਹੋਇਆ, ਤੇ ਅਸੀਂ ਫਿਰ ਦੱਸਾਂਗੇ ਖਾਲਸੇ ਦੇ ਰਾਜ ਵਿੱਚ ਕੀ ਹੋਇਆ। ਇਹਨਾਂ ਦਾ ਜਦੋਂ ਰਾਜ ਆਇਆ ਉੱਨੀ ਸੌ ਸੰਤਾਲੀ ਵਿੱਚ, ਜਦੋਂ ਦੇਸ਼ ਆਜ਼ਾਦ ਹੋਇਆ, ਉਦੋਂ ਦੇਸ਼ ਦੇ ਨਾਲੇ ਦੋ ਟੋਟੇ ਹੋ ਗਏ।
ਦਸ ਲੱਖ ਕਤਲੇਆਮ ਹੋਏ ਆਮ ਸੰਗਤ ਦੀ। ਉਸ ਤੋਂ ਬਾਅਦ ਕਿੰਨੇ ਹੀ ਧੀਆਂ ਭੈਣਾਂ ਦੀ ਬੇਪੱਤੀਆਂ ਹੋਈਆਂ, ਕਿੰਨੇ ਦੰਗੇ ਹੋਏ, ਸ਼੍ਰੀ ਹਰਿਮੰਦਰ ਸਾਹਿਬ ਉੱਤੇ ਟੈਂਕਾਂ ਚਾੜ੍ਹੇ ਇਹਨਾਂ ਨੇ, ਆਰਮੀ ਇੱਥੇ ਚ ਜੁੱਤੀਆਂ ਲੈ ਕੇ ਅੰਦਰ ਵੜਾਈ, ਅਤੇ ਕਿੰਨੇ ਹੀ ਗੁਰਦੁਆਰੇ ਸਾਹਿਬ, ਕਿੰਨੇ ਹੀ ਮੰਦਰ ਮਸਜਿਦ ਹਟਾਏ ਇਹਨਾਂ ਨੇ। ਤੇ ਫਿਰ ਅਸੀਂ ਦੱਸਾਂਗੇ ਕਿ ਖਾਲਸੇ ਦੇ ਰਾਜ ਵਿੱਚ ਇੰਨਾ ਸ਼ੁੱਧ ਰਾਜ ਸੀ ਕਿ ਕੁੱਤੇ ਦੇ ਕ- ਗਲ ਵਿੱਚ ਕੈਂਠਾ, ਸੋਨੇ ਦਾ ਕੈਂਠਾ ਬੰਨ੍ਹ ਕੇ ਤੋਰਿਆ ਜਾਵੇ ਤਾਂ ਉਹ ਜਦੋਂ ਸਵੇਰੇ ਆਉਂਦਾ ਸੀ ਤੇ ਉਹਦੇ ਗਲ ਵਿੱਚ ਕੈਂਠਾ ਹੁੰਦਾ ਸੀ, ਕਿਉਂਕਿ ਉਹ ਸ਼ੁੱਧ ਰਾਜ ਸੀ ਅਤੇ ਕੋਈ ਵੀ ਭੁੱਖਾ ਨਹੀਂ ਸੌਂਦਾ ਸੀ, ਇੱਕ ਵੀ ਦੰਗਾ ਨਹੀਂ ਹੋਇਆ ਸੀ, ਇੱਕ ਵੀ ਫਾਂਸੀ ਨਹੀਂ ਹੋਈ ਸੀ, ਕਿਉਂਕਿ ਉਹ ਸ਼ੁੱਧ ਰਾਜ ਸੀ।
ਹੂੰ
ਫਿਰ ਅਸੀਂ ਦੱਸਾਂਗੇ ਉਹਨੂੰ।
ਅਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੀ ਰਾਜ ਦੀ ਗੱਲ ਕਰੀਏ ਤਾਂ ਕਾਬਲ ਕੰਧਾਰ ਤੱਕ ਜਦੋਂ ਰਾਜ ਹੁੰਦਾ ਸੀਗਾ, ਜੇਲ੍ਹ ਦੇ ਵਿੱਚ ਸਲਾਖਾਂ ਨਹੀਂ ਸੀ ਹੁੰਦੀਆਂ ਕਿ ਜੇਲ੍ਹ ਦੇ ਵਿੱਚ, ਕਿਉਂਕਿ ਨੌਬਤ ਹੀ ਨਹੀਂ ਆਉਂਦੀ ਸੀ। ਹਰ ਧਰਮ ਨੂੰ ਉਹਨਾਂ ਜਿਹੜਾ ਬਰਾਬਰ ਦਾ ਸਤਿਕਾਰ ਦਿੱਤਾ ਜਾਂਦਾ ਸੀ, ਕਿਸੇ ਤਰ੍ਹਾਂ ਦੀ ਕੋਈ ਧਰਮ ਤਬਦੀਲੀ ਨਹੀਂ ਸੀ ਹੁੰਦੀ, ਧਰਮ ਪਰਿਵਰਤਨ ਨਹੀਂ ਸੀ ਹੁੰਦਾ। ਪਰ ਹੁਣ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਮਾਹੌਲ ਸਹੀ ਹੋਣ ਲੱਗ ਜਾਂਦਾ, ਸੋ ਬਾਹਰੋਂ ਆ ਕੇ ਕੋਈ ਨਾ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ। ਇੱਦਾਂ ਬਾਰ-ਬਾਰ ਕਿਉਂ ਹੋ ਰਿਹਾ?
ਇੱਦਾਂ ਬਾਰ-ਬਾਰ ਤਾਂ ਹੁੰਦਾ ਕਿਉਂਕਿ ਕੋਈ ਵੀ ਦੇਸ਼ ਨਹੀਂ ਚਾਹੇਗਾ ਕਿ ਜੋ ਸ਼ੇਰ ਨੇ ਉਹ ਆਪਣਾ ਰਾਜ ਕਾਇਮ ਕਰਨ। ਜਿੱਥੇ ਵੀ ਖਾਲਸਾ ਉੱਗਣ ਲੱਗਦਾ, ਜਿੱਥੇ ਵੀ ਖਾਲਸਾ ਆਪਣਾ ਰਾਜ ਕਰਮ ਰਾਜ ਕਾਇਮ ਕਰਨ ਦੀ ਸ਼ੁਰੂਆਤ ਕਰਦਾ, ਉੱਥੇ ਹੀ ਇਹ ਆਪਣੀ ਏਜੰਸੀਆਂ ਦੇ ਬੰਦੇ ਭੇਜ ਦਿੰਦੇ ਖਾਲਸੇ ਨੂੰ ਮਾੜੀ ਦਿੱਖ ਦਿਖਾਉਣ ਲਈ। ਤੇ ਹੁਣ ਖਾਲਸਾ ਆਪ ਮੁਖਤਿਆਰ, ਖੁਦ ਮੁਖਤਿਆਰ ਹੋਵੇਗਾ, ਖਾਲਸਾ ਆਪਣਾ ਰਾਜ ਲੈ ਕੇ ਆਵੇਗਾ।
ਸੋ ਕੀ ਲੋੜ ਸੀ ਬਗੇਸ਼ਵਰ ਧਾਮ ਦੇ ਨਾਲ ਪੰਗਾ ਲੈਣ ਦੀ, ਡਿਬੇਟ ਰੱਖਣ ਦੀ ਐਡੀ ਕੀ ਲੋੜ ਪੈ ਗਈ, ਕੀ ਵਿਪਤਾ ਸੀਗੀ ਸਾਨੂੰ?
ਦੇਖੋ, ਉਹ ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ ਕਰਦਾ ਸੀ ਤੇ ਹੁਣ ਅਸੀਂ ਦੱਸਾਂਗੇ ਕਿ ਖਾਲਸਾ ਰਾਜ ਕੀ ਹੁੰਦਾ। ਹੁਣ ਇੱਥੇ ਸਾਰੀ ਸੰਗਤ ਆਵੇ ਤੇ ਅਤੇ ਉਹ ਬਾਗੇਸ਼ਵਰ ਧਾਮ ਵਾਲਾ ਵੀ ਆਵੇ, ਦੀਵਾਲੀ ਵਾਲੇ ਦਿਨ, ਬੰਦੀ ਛੋੜ ਦਿਵਸ ਵਾਲੇ ਦਿਨ ਆਵੇ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ, ਫਿਰ ਸੰਗਤ ਫੈਸਲਾ ਕਰੇ ਕਿ ਖਾਲਸਾ ਰਾਜ ਚਾਹੀਦਾ ਕਿ ਹਿੰਦੂ ਰਾਸ਼ਟਰ ਚਾਹੀਦਾ। ਹਿੰਦੂ ਰਾਸ਼ਟਰ ਆ ਤੁਹਾਡੇ ਸਾਹਮਣੇ ਹੈ ਜੋ ਹੁੰਦਾ ਪਿਆ। ਮਨੀਪੁਰ ਵਿੱਚ ਇੰਨੇ ਦੰਗੇ ਹੋਏ, ਇੰਨੀ ਧੀਆਂ ਭੈਣਾਂ ਦੀ ਬੇਪੱਤੀਆਂ ਹੋਈਆਂ, ਇਹ ਸਭ ਹਿੰਦੂਆਂ ਦਾ ਰਾਜ ਤੁਹਾਡੇ ਸਾਹਮਣੇ ਹੈ। ਤੇ ਫਿਰ ਖਾਲਸੇ ਦਾ ਰਾਜ ਤੁਸੀਂ, ਸੰਗਤ ਨੂੰ ਬੇਨਤੀ ਹੈ, ਖਾਲਸੇ ਦਾ ਰਾਜ ਤੁਸੀਂ ਪੜ੍ਹ ਲਿਓ ਜੋ ਚਾਲੀ ਸਾਲਾਂ ਦਾ ਖਾਲਸੇ ਦਾ ਰਾਜ ਹੋਇਆ ਹੈ। ਅਤੇ ਲੋਕਡਾਊਨ ਵਿੱਚ ਜੋ ਸ- ਖਾਲਸੇ ਨੇ ਸੇਵਾ ਕੀਤੀ ਹੈ ਸੰਗਤ ਦੀ, ਜਿੱਥੇ ਕਿ ਮੌਤ ਖੇਡਦੀ ਸੀ ਬਾਹਰ, ਤੇ ਉੱਥੇ ਖਾਲਸੇ ਨੇ ਆਕਸੀਜਨਾਂ ਦੇ ਲੰਗਰ ਲਾ ਤੇ, ਪ੍ਰਸ਼ਾਦੇ ਦੇ ਲੰਗਰ ਲਾ ਤੇ। ਉੱਥੇ ਫਿਰ ਸੰਗਤ ਆਵੇ, ਸੰਗਤ ਆਪ ਫੈਸਲਾ ਕਰੇ ਕਿ ਸੰਗਤ ਨੂੰ ਕਿਹੜਾ ਰਾਜ ਚਾਹੀਦਾ।
ਸੋ ਹੁਣ ਜੇ ਅਸੀਂ ਗੱਲ ਕਰਦੇ ਹਾਂ, ਲੱਗਦਾ ਬਗੇਸ਼ਵਰ ਧਾਮ ਵਾਲੇ ਬਾਬਾ ਆ ਕੇ ਡਿਬੇਟ ਕਰਨਗੇ, ਹੈਗਾ ਕਿ ਉਹਨਾਂ ਨੇ ਤੁਹਾਡਾ ਚੈਲੰਜ ਅਸੈਪਟ ਕਰਨਗੇ?
ਦੇਖੋ, ਜੇ ਉਹਦੀ ਲੱਤਾਂ ਭਾਰ ਨਹੀਂ ਝੱਲਦੀਆਂ ਫਿਰ ਉਹ ਸਾਨੂੰ ਦੱਸੇ, ਉਹ ਆਪਣੀ ਜਗ੍ਹਾ ਦੱਸੇ, ਉਹ ਆਪਣਾ ਸਾਨੂੰ ਟਾਈਮ ਦੱਸੇ, ਆਪਣੀ ਡੇਟ ਦੱਸੇ। ਫਿਰ ਅਸੀਂ ਸਿੱਖ ਬੁੱਧੀਜੀਵੀਆਂ ਨਾਲ, ਹਿੰਦੂ ਬੁੱਧੀਜੀਵੀਆਂ ਨਾਲ, ਮੁਸਲਿਮ ਬੁੱਧੀਜੀਵੀਆਂ ਨਾਲ, ਈਸਾਈ ਬੁੱਧੀਜੀਵੀਆਂ ਨਾਲ ਅਸੀਂ ਉੱਥੇ ਪਹੁੰਚਾਂਗੇ। ਜੇ ਉਹਦੀ ਲੱਤਾਂ ਭਾਰ ਨਹੀਂ ਝੱਲਦੀਆਂ ਫਿਰ ਉਹ ਦੱਸੇ ਸਾਨੂੰ।
ਉਹਨਾਂ ਦੀ ਜਗ੍ਹਾ ਹੋਏਗੀ,
ਉਹਨਾਂ ਦੀ ਜਗ੍ਹਾ ਹੋਏਗੀ, ਉਹਨਾਂ ਦਾ ਟਾਈਮ, ਉਹਨਾਂ ਦੀ ਡੇਟ ਹੋਏਗੀ।
ਤੇ ਕਈ ਲੋਕ ਤੇ ਬਗੇਸ਼ਵਰ ਧਾਮ ਵਾਲੇ ਬਾਬੇ ਨੂੰ ਸੰਤ ਵੀ ਕਹਿੰਦੇ ਆ, ਉਹਨਾਂ ਬਾਰੇ ਕੀ ਵਿਚਾਰ ਸਾਡੇ?
ਦੇਖੋ, ਉਹ ਸੰਤ ਨਹੀਂ ਹੈ, ਨਾ ਹੀ ਉਹ ਬਾਬਾ ਕਹਿ ਸਕਦੇ, ਨਾ ਹੀ ਉਹਨੂੰ ਸੰਤ ਕਹਿ ਸਕਦੇ ਆ, ਕਿਉਂਕਿ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮਹਿ ਕਮਲ ਅਲੇਪ। ਸੰਤ ਤੇ ਇਹ ਹੁੰਦੇ ਨੇ, ਸੰਤ ਤੇ ਉਹ ਨੇ ਹਿੰਦੂਆਂ ਦੇ ਵਿੱਚ ਸੰਤ ਉਹ ਨੇ ਬਰਿੰਦਾਵਨ ਵਾਲੇ ਸੰਤ ਪ੍ਰੇਮਾਨੰਦ ਜੀ, ਅਸਲੀ ਸੰਤ ਉਹ ਨੇ ਜੋ ਪ੍ਰੇਮ ਦੀ ਗੱਲ ਕਰਦੇ ਨੇ, ਨਾਮ ਦੀ ਗੱਲ ਕਰਦੇ ਨੇ। ਇਹਨਾਂ ਨੂੰ ਅਸੀਂ ਨਾ ਹੀ ਸੰਤ ਕਹਿ ਸਕਦੇ, ਨਾ ਹੀ ਬਾਬਾ ਕਹਿ ਸਕਦੇ। ਜੋ ਨਫ਼ਰਤ ਦੇ ਬੀਜ ਪਾ ਕੇ ਜਾਂਦਾ, ਜਿੱਥੇ ਆਉਂਦਾ ਉੱਥੇ ਨਫ਼ਰਤ ਦੇ ਬਿਆਨ ਦਿੰਦਾ, ਇਹਨੂੰ ਅਸੀਂ ਸੰਤ ਨਹੀਂ ਕਹਿ ਸਕਦੇ, ਨਾ ਹੀ ਬਾਬਾ ਆਖ ਸਕਦੇ।
ਅੱਛਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਆ ਕੇ ਜਿਹੜੇ ਬਿਆਨ ਦਿੱਤੇ ਉਹ ਤੁਸੀਂ ਸੁਣੇ ਹੋਣਗੇ। ਸੋ ਬੜੇ ਪਿਆਰ ਨਾਲ ਆ ਕੇ ਨਤਮਸਤਕ ਹੋਏ, ਬੜੇ ਪਿਆਰ ਨਾਲ ਲੋਕਾਂ ਦੇ ਵਿੱਚ ਵਿਚਰੇ ਸੀਗੇ, ਸੰਗਤਾਂ ਦੇ ਨਾਲ ਵਿਚਰੇ ਸੀਗੇ, ਪਰ ਜਦੋਂ ਦੁਰਗਿਆਣਾ ਮੰਦਿਰ ਦੇ ਵਿੱਚ ਪਹੁੰਚਦੇ ਨੇ, ਉੱਥੇ ਜਾ ਕੇ ਹਿੰਦੂ ਰਾਸ਼ਟਰ ਦੀ ਗੱਲ ਸ਼ੁਰੂ ਹੋ ਜਾਂਦੀ ਹੈ। ਇਹ ਕੀ ਵਿਵਾਦ ਕਿਉਂ ਬਣਾਉਣਾ ਚਾਹੁੰਦੇ ਨੇ ਪੰਜਾਬੀਆਂ ਦੇ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ ਪਿਆਰ ਘਟਾਉਣਾ ਕਿਉਂ ਚਾਹੁੰਦੇ ਨੇ?
ਦੇਖੋ, ਇਹ ਭਾਵੇਂ ਜਿਹੜੀ ਮਰਜ਼ੀ ਗੱਲ ਕਰੀ ਜਾਣ, ਹਿੰਦੂ ਰਾਸ਼ਟਰ ਹਿੰਦੂ ਰਾਸ਼ਟਰ, ਇਹ ਸੰਗਤ ਨੇ ਹੁਣ ਫੈਸਲਾ ਕਰਨਾ, ਆਣਾ ਤੇ ਖਾਲਸਾ ਰਾਜ ਹੀ ਹੈ। ਤੇ ਮੈਂ ਆਪਣੇ ਪੰਜਾਬ ਵਿੱਚ ਸਾਰੇ ਸਾਰੀ ਸੰਗਤ ਨੂੰ, ਸਾਰੀ ਜਨਤਾ ਨੂੰ ਬੇਨਤੀ ਕਰਦਾ, ਆਪਣਾ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਿਮ ਭਾਈਚਾਰਾ, ਈਸਾਈ ਭਾਈਚਾਰਾ ਆਪਸ 'ਚ ਇਕੱਠੇ ਹੋ ਕੇ ਰਹੋ। ਇਹੋ ਜਿਹੇ ਕਈ ਆਣੇ ਨੇ ਸਾਨੂੰ ਤੋੜਨ ਵਾਲੇ, ਤੇ ਅਸੀਂ ਇਕੱਠੇ ਹੋ ਕੇ ਰਹੀਏ ਇੱਥੇ ਤੇ ਆਪਣਾ ਖਾਲਸੇ ਦਾ ਰਾਜ, ਸ਼ੁੱਧ ਰਾਜ ਲਿਆਈਏ। ਖਾਲਸੇ ਦਾ ਰਾਜ ਕੋਈ ਚੌਧਰੀ ਦਾ ਸਥਾਨ ਨਹੀਂ ਜਿੱਥੇ ਕੋਈ।
ਓਕੇ ਜੀ, ਆ ਵੀਡੀਓ ਵੇਖੀ ਹੈ ਤੁਸਾਂ ਕਿ ਕਿਸ ਤਰ੍ਹਾਂ ਇੱਕ ਤੇਰਾਂ ਸਾਲ ਦੇ ਬੱਚੇ ਨੇ ਬਗੇਸ਼ਵਰ ਧਾਮ, ਉਹ ਬਗੇਸ਼ਵਰ ਬਾਬਾ, ਉਹ ਢੋਂਗੀ ਬਾਬਾ ਜਿਹਨੇ ਹਮੇਸ਼ਾ ਨਫ਼ਰਤ ਫੈਲਾਈ ਹੈ ਹਿੰਦੂਆਂ ਤੇ ਮੁਸਲਮਾਨਾਂ, ਹਿੰਦੂਆਂ ਤੇ ਸਿੱਖਾਂ ਦੇ ਦਰਮਿਆਨ ਨਫ਼ਰਤ ਦਾ ਜਿਹੜਾ ਬੀਜ ਹਮੇਸ਼ਾ ਉਹਨੇ ਬੋਇਆ ਤੇ ਉਹਨੇ ਹਰ ਥਾਂ ਤੇ ਜਿਹੜੀ ਹੈ ਇਹੋ ਜਿਹੀਆਂ ਗੱਲਾਂ ਕੀਤੀਆਂ, ਹਿੰਦੂ ਰਾਸ਼ਟਰ ਦੀ ਉਹ ਗੱਲ ਕਰਦਾ ਤੇ ਇਹਨੂੰ ਬਹੁਤ ਵਧੀਆ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਜਿਹੜਾ ਹੈ ਆਪਸ 'ਚ ਸਿੱਖ ਮੁਸਲਮਾਨ, ਸਿੱਖ ਹਿੰਦੂ, ਸਿੱਖ ਈਸਾਈ ਸਾਰਿਆਂ ਦੇ ਭਾਈਚਾਰੇ ਦੀ ਗੱਲ ਕਰਨੇ ਆ ਤੇ ਅਸੀਂ ਸਾਰੇ ਕਹਿੰਦੇ ਆ ਕਿ ਸਾਰੇ ਮਿਲ ਜੁਲ ਕੇ ਰਵੋ। ਤੇ ਲਾਈਕ ਬਗੇਸ਼ਵਰ ਜਿਹੜਾ ਢੋਂਗੀ ਬਾਬਾ ਹੈ, ਉਹਦੀਆਂ ਹਰਕਤਾਂ ਦੀ ਵਜ੍ਹਾ ਤੋਂ ਇਹ ਤੇਰਾਂ ਸਾਲ ਦੇ ਸਿੱਖ ਬੱਚੇ ਨੇ ਉਹਨੂੰ ਚੈਲੰਜ ਦਿੱਤਾ ਹੈ ਕਿ ਤੁਸੀਂ ਆਓ, ਡਿਬੇਟ ਕਰੋ, ਬੈਠੋ, ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਡੇ ਜਿਹੜਾ ਰਾਸ਼ਟਰ ਹੈ ਜਿਹਦੀ ਤੁਸੀਂ ਗੱਲ ਕਰਦੇ ਹੋ, ਉਸ ਦੌਰ ਵਿੱਚ ਕੀ ਹੋਇਆ ਤੇ ਜਦੋਂ ਲਾਈਕ ਇੱਥੇ ਖਾਲਸਾ ਰਾਜ ਤੇ ਸੀ ਤੇ ਫੇਰ ਕੀ ਹੁੰਦਾ ਸੀ ਤੇ ਕਿੰਜ ਲੋਕਾਂ ਨੂੰ ਟਰੀਟ ਕੀਤਾ ਜਾਂਦਾ ਸੀ, ਕਿੰਜ ਸਾਰਿਆਂ ਨੂੰ ਇਕੱਠੇ ਰਲ ਕੇ ਬਹੁਤ ਜ਼ਿਆਦਾ ਰਿਸਪੈਕਟ ਹਰ ਮਜ਼ਹਬ ਦੀ ਕੀਤੀ ਜਾਂਦੀ ਸੀ ਕਿ ਸਾਰੇ ਰਲ ਮਿਲ ਕੇ ਰਹਿੰਦੇ ਸਨ। ਤੇ ਬਹੁਤ ਬਹੁਤ ਜ਼ਿਆਦਾ ਵਧੀਆ ਇਹਨਾਂ ਨੇ ਗੱਲਾਂ ਕੀਤੀਆਂ ਨੇ ਤੇ ਮੈਂ ਵੀ ਸੁਣ ਕੇ ਹੈਰਾਨ ਰਹਿ ਗਈ ਕਿ ਇੱਕ ਛੋਟਾ ਜਿਹਾ ਬੱਚਾ ਕਿ ਜਿੰਨੇ ਬਗੇਸ਼ਵਰ ਧਾਮ ਜਿਹੜਾ ਢੋਂਗੀ ਬਾਬਾ ਉਹਨੂੰ ਕਿੰਜ ਚੈਲੰਜ ਕੀਤਾ, ਤੇ ਆਮ ਸ਼ੋਰ ਉਹ ਕਦੇ ਵੀ ਇਹਦੇ ਨਾਲ ਡਿਬੇਟ ਦੇ ਵਿੱਚ ਨਹੀਂ ਆਏਗਾ, ਕਿਉਂਕਿ ਕਦੇ ਵੀ ਕੋਈ ਦੋ ਨੰਬਰ ਬੰਦਾ ਸੱਚੇ ਖਰੇ ਬੰਦੇ ਦੇ ਸਾਹਮਣੇ ਬਹਿ ਕੇ ਗੱਲ ਹੀ ਨਹੀਂ ਕਰ ਸਕਦਾ। ਤੁਸੀਂ ਕੀ ਕਹੋਗੇ ਇਹਦੇ ਬਾਰੇ ਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਤੇ ਨਾਲ ਹੀ ਇੱਕ ਹੋਰ ਗੱਲ ਕਿ ਤੁਹਾਨੂੰ ਇਹ ਸਬੂਤ ਲੱਭ ਗਿਆ ਹੋਵੇਗਾ ਕਿਉਂ ਇੱਕ ਸਿੱਖ ਨੂੰ ਸਵਾ ਲੱਖ ਸਿੱਖ ਸਵਾ ਲੱਖ ਲੋਕਾਂ ਦੇ ਜਿਹੜਾ ਹੈ ਤੇ ਭਾਰੀ ਜਿਹੜਾ ਸਮਝਿਆ ਜਾਂਦਾ ਹੈ, ਗਿਣਿਆ ਜਾਂਦਾ ਹੈ। ਇਹ ਵੀਡੀਓ ਵੇਖ ਕੇ ਤੁਹਾਨੂੰ ਯਕੀਨ ਆ ਗਿਆ ਹੋਵੇਗਾ। ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡਾ ਫਿਰ ਤੋਂ।